ਗੈਰ-ਲਾਭਕਾਰੀ ਵੀਡੀਓ ਸੀਰੀਜ਼। ਗੈਰ-ਲਾਭਕਾਰੀ ਬੋਰਡ ਆਫ਼ ਡਾਇਰੈਕਟਰਜ਼, IntegralOrg, Calgary foundation ਤੋਂ ਫੰਡਿੰਗ ਨਾਲ। ਗੈਰ-ਲਾਭਕਾਰੀ ਬੋਰਡ ਆਫ਼ ਡਾਇਰੈਕਟਰਜ਼। ਇੱਕ ਗੈਰ-ਲਾਭਕਾਰੀ ਬੋਰਡ ਆਫ਼ ਡਾਇਰੈਕਟਰਜ਼ ਉਹਨਾਂ ਲੋਕਾਂ ਦਾ ਸਮੂਹ ਹੁੰਦਾ ਹੈ ਜੋ ਇੱਕ ਗੈਰ-ਲਾਭਕਾਰੀ ਸੰਸਥਾ ਦਾ ਸੰਚਾਲਨ ਕਰਦੇ ਹਨ। ਇਹ ਬੋਰਡ ਗੈਰ-ਲਾਭਕਾਰੀ ਸੰਗਠਨ ਲਈ ਉੱਚ ਪੱਧਰੀ ਰਣਨੀਤੀ ਤੈਅ ਕਰਦਾ ਹੈ ਅਤੇ ਇਹ ਯਕੀਨੀ ਬਣਾਉਂਦਾ ਹੈ ਕਿ ਇਹ ਆਪਣੇ ਮਿਸ਼ਨ ਅਤੇ ਵਿਜ਼ਨ ਨੂੰ ਪ੍ਰਾਪਤ ਕਰਦਾ ਹੈ। ਬੋਰਡ ਗੈਰ-ਲਾਭਕਾਰੀ ਦੇ ਸਰੋਤਾਂ ਅਤੇ ਗਤੀਵਿਧੀਆਂ ਲਈ ਇਹ ਯਕੀਨੀ ਬਣਾਉਣ ਲਈ ਕਿ ਗੈਰ-ਲਾਭਕਾਰੀ ਟਿਕਾਊ ਹੈ ਲਈ ਕਾਨੂੰਨੀ ਤੌਰ 'ਤੇ ਜ਼ਿੰਮੇਵਾਰ ਹੈ। ਬੋਰਡ ਆਫ਼ ਡਾਇਰੈਕਟਰ ਕੀ ਕਰਦਾ ਹੈ? ਮਿਸ਼ਨ ਨੂੰ ਅੱਗੇ ਵਧਾਉਂਦਾ ਹੈ। ਬੋਰਡ ਆਫ਼ ਡਾਇਰੈਕਟਰਜ਼ ਸੰਸਥਾ ਦੇ ਮਿਸ਼ਨ ਅਤੇ ਵਿਜ਼ਨ ਦਾ ਵਿਕਾਸ, ਲਾਗੂ ਅਤੇ ਸਮਰਥਨ ਕਰਦਾ ਹੈ। ਪ੍ਰਭਾਵਸ਼ਾਲੀ ਸੰਗਠਨਾਤਮਕ ਯੋਜਨਾਬੰਦੀ ਨੂੰ ਯਕੀਨੀ ਬਣਾਉਂਦਾ ਹੈ। ਬੋਰਡ ਰਣਨੀਤਕ ਯੋਜਨਾ ਬਣਾਉਂਦਾ ਹੈ, ਮਨਜ਼ੂਰੀ ਦਿੰਦਾ ਹੈ ਅਤੇ ਸਮਰਥਨ ਕਰਦਾ ਹੈ। ਲੋੜੀਂਦੇ ਸਰੋਤਾਂ ਨੂੰ ਯਕੀਨੀ ਬਣਾਉਂਦਾ ਹੈ। ਬੋਰਡ ਇਹ ਯਕੀਨੀ ਬਣਾਉਂਦਾ ਹੈ ਕਿ ਸੰਸਥਾ ਦੀ ਸਥਿਰਤਾ ਲਈ ਵਿੱਤੀ ਸਰੋਤਾਂ ਅਤੇ ਮਨੁੱਖੀ ਵਸੀਲਿਆਂ ਸਮੇਤ ਢੁਕਵੇਂ ਸਰੋਤ ਉਪਲਬਧ ਹਨ। ਵਿੱਤੀ ਨਿਗਰਾਨੀ ਪ੍ਰਦਾਨ ਕਰਦਾ ਹੈ। ਬੋਰਡ ਇਹ ਯਕੀਨੀ ਬਣਾਉਂਦਾ ਹੈ ਕਿ ਸੰਸਥਾ ਵਿੱਤੀ ਤੌਰ 'ਤੇ ਟਿਕਾਊ ਮਾਰਗ 'ਤੇ ਹੈ। ਇਹ ਵਿੱਤੀ ਨਿਯੰਤਰਣ ਅਤੇ ਸਮੀਖਿਆਵਾਂ ਸਥਾਪਤ ਕਰਦਾ ਹੈ ਅਤੇ ਬਜਟ ਨੂੰ ਮਨਜ਼ੂਰੀ ਦਿੰਦਾ ਹੈ। ਕਾਨੂੰਨੀ ਜ਼ਿੰਮੇਵਾਰੀਆਂ ਦੀ ਪੂਰਤੀ ਨੂੰ ਯਕੀਨੀ ਬਣਾਉਂਦਾ ਹੈ। ਬੋਰਡ ਇਹ ਯਕੀਨੀ ਬਣਾਉਂਦਾ ਹੈ ਕਿ ਸੰਸਥਾ ਕਾਨੂੰਨਾਂ ਅਤੇ ਨਿਯਮਾਂ ਦੀ ਪਾਲਣਾ ਕਰ ਰਹੀ ਹੈ ਅਤੇ ਕਾਰਪੋਰੇਟ ਅਤੇ ਟੈਕਸ ਰਿਟਰਨ ਭਰ ਰਹੀ ਹੈ। ਪ੍ਰੋਗਰਾਮਾਂ ਅਤੇ ਸੇਵਾਵਾਂ ਦੀ ਨਿਗਰਾਨੀ ਕਰਦਾ ਹੈ। ਬੋਰਡ ਪੈਸੇ ਅਤੇ ਸਰੋਤਾਂ ਦੀ ਵੰਡ ਸਮੇਤ ਪ੍ਰੋਗਰਾਮਾਂ ਅਤੇ ਸੇਵਾਵਾਂ ਦੀ ਨਿਗਰਾਨੀ ਅਤੇ ਮਜ਼ਬੂਤੀ ਕਰਦਾ ਹੈ। ਜੋਖਮ ਦਾ ਪ੍ਰਬੰਧਨ ਕਰਦਾ ਹੈ। ਬੋਰਡ ਜੋਖਮਾਂ ਦੀ ਪਛਾਣ ਕਰਦਾ ਹੈ, ਉਹਨਾਂ ਲਈ ਤਿਆਰੀ ਕਰਦਾ ਹੈ ਅਤੇ ਉਹਨਾਂ ਨੂੰ ਘਟਾਉਂਦਾ ਹੈ। ਕਾਰਜਕਾਰੀ ਡਾਇਰੈਕਟਰ ਦਾ ਸਮਰਥਨ ਕਰਦਾ ਹੈ। ਜਦੋਂ ਉਹ ਨਵੇਂ ਹੁੰਦੇ ਹਨ ਤਾਂ ਬਹੁਤ ਸਾਰੀਆਂ ਗੈਰ-ਲਾਭਕਾਰੀ ਸੰਸਥਾਵਾਂ ਕੋਲ ਕਾਰਜਕਾਰੀ ਨਿਰਦੇਸ਼ਕ ਨਹੀਂ ਹੁੰਦਾ। ਪਰ ਜਦੋਂ ਉਹ ਤਿਆਰ ਹੁੰਦੇ ਹਨ ਤਾਂ ਬੋਰਡ ਕਾਰਜਕਾਰੀ ਨਿਰਦੇਸ਼ਕ ਨੂੰ ਨਿਯੁਕਤ ਕਰਦਾ ਹੈ, ਨਿਗਰਾਨੀ ਕਰਦਾ ਹੈ ਅਤੇ ਸਹਾਇਤਾ ਕਰਦਾ ਹੈ।
ਗੈਰ-ਲਾਭਕਾਰੀ ਬੋਰਡ ਦੀਆਂ ਭੂਮਿਕਾਵਾਂ ਕੀ ਹਨ? ਹਰੇਕ ਵਿਅਕਤੀਗਤ ਬੋਰਡ ਮੈਂਬਰ ਨੂੰ ਡਾਇਰੈਕਟਰ ਕਿਹਾ ਜਾਂਦਾ ਹੈ। ਬੋਰਡ ਵਿੱਚ ਅਧਿਕਾਰੀ ਵੀ ਹੋ ਸਕਦੇ ਹਨ। ਅਧਿਕਾਰੀਆਂ ਦੀਆਂ ਭੂਮਿਕਾਵਾਂ ਵਿੱਚ ਬੋਰਡ ਦੀ ਕੁਰਸੀ, ਸਕੱਤਰ ਜਾਂ ਖਜ਼ਾਨਚੀ ਸ਼ਾਮਲ ਹੁੰਦੇ ਹਨ। ਬੋਰਡ ਦਾ ਚੇਅਰ। ਚੇਅਰ ਬੋਰਡ ਦੇ ਕੰਮ ਦੀ ਨਿਗਰਾਨੀ ਕਰਦਾ ਹੈ ਅਤੇ ਕਾਰਜਕਾਰੀ ਨਿਰਦੇਸ਼ਕ ਦਾ ਸਹਿਯੋਗ ਕਰਦਾ ਹੈ। ਬੋਰਡ ਸਕੱਤਰ। ਸਕੱਤਰ ਬੋਰਡ ਮੀਟਿੰਗ ਦੇ ਮਿੰਟਾਂ ਨੂੰ ਰਿਕਾਰਡ ਕਰਨ, ਬੋਰਡ ਦੇ ਰਿਕਾਰਡ ਨੂੰ ਕਾਇਮ ਰੱਖਣ ਅਤੇ ਕਾਨੂੰਨੀ ਪਾਲਣਾ ਦੀ ਨਿਗਰਾਨੀ ਲਈ ਜ਼ਿੰਮੇਵਾਰ ਹੁੰਦਾ ਹੈ। ਬੋਰਡ ਖਜ਼ਾਨਚੀ। ਖਜ਼ਾਨਚੀ ਵਿੱਤ ਦਾ ਪ੍ਰਬੰਧ ਕਰਦਾ ਹੈ, ਸਾਲਾਨਾ ਆਡਿਟ ਦੀ ਅਗਵਾਈ ਕਰਦਾ ਹੈ ਅਤੇ ਵਿੱਤੀ ਰਿਕਾਰਡਾਂ ਨੂੰ ਕਾਇਮ ਰੱਖਣ ਲਈ ਕਾਰਜਕਾਰੀ ਨਿਰਦੇਸ਼ਕ ਨਾਲ ਕੰਮ ਕਰਦਾ ਹੈ। ਗੈਰ-ਲਾਭਕਾਰੀ ਸੰਸਥਾਵਾਂ ਵਿੱਚ ਨਿਰਦੇਸ਼ਕਾਂ ਦੇ ਬੋਰਡ ਮਹੱਤਵਪੂਰਨ ਸ਼ਕਤੀ ਰੱਖਦੇ ਹਨ, ਪਰ ਸਿਰਫ ਇੱਕ ਸਮੂਹਕ ਤੌਰ 'ਤੇ। ਬੋਰਡ ਦੀਆਂ ਮੀਟਿੰਗਾਂ ਦੌਰਾਨ ਬਹਿਸ ਅਤੇ ਅਸਹਿਮਤੀ ਆਮ ਗੱਲ ਹੈ। ਪਰ ਇੱਕ ਵਾਰ ਫੈਸਲਾ ਹੋ ਜਾਣ ਤੋਂ ਬਾਅਦ ਇਹ ਪੂਰੇ ਬੋਰਡ ਦਾ ਫੈਸਲਾ ਬਣ ਜਾਂਦਾ ਹੈ। ਬੋਰਡ ਇੱਕ ਦੇ ਰੂਪ ਵਿੱਚ ਬੋਲਦਾ ਹੈ। ਪ੍ਰਭਾਵੀ ਬੋਰਡ ਆਪਣੀ ਸਿਹਤ ਦਾ ਧਿਆਨ ਰੱਖਦੇ ਹਨ। ਇਸ ਦਾ ਮਤਲਬ ਹੈ ਕਿ ਬੋਰਡ ਵਿੱਚ ਵਿਭਿੰਨਤਾ ਅਤੇ ਹੁਨਰਾਂ ਦੀ ਇੱਕ ਸ਼੍ਰੇਣੀ ਨੂੰ ਯਕੀਨੀ ਬਣਾਉਣ ਲਈ ਬੋਰਡ ਨਵੇਂ ਬੋਰਡ ਮੈਂਬਰਾਂ ਦੀ ਭਰਤੀ ਅਤੇ ਵਿਕਾਸ ਕਰਦਾ ਹੈ। ਬੋਰਡ ਨਿਯਮਿਤ ਤੌਰ 'ਤੇ ਆਪਣੀ ਸਿਹਤ ਦਾ ਮੁਲਾਂਕਣ ਵੀ ਕਰਦਾ ਹੈ, ਉਦਾਹਰਨ ਲਈ ਬੋਰਡ ਦੇ ਮੁਲਾਂਕਣ ਨੂੰ ਪੂਰਾ ਕਰਕੇ। ਬੋਰਡ ਇਹ ਯਕੀਨੀ ਬਣਾਉਣ ਲਈ ਸਿੱਖਿਆ ਅਤੇ ਸਿਖਲਾਈ ਵਿੱਚ ਵੀ ਸ਼ਾਮਲ ਹੁੰਦਾ ਹੈ ਕਿ ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਦੀ ਸਪੱਸ਼ਟ ਸਮਝ ਹੈ ਅਤੇ ਇੱਕ ਟੀਮ ਦੇ ਰੂਪ ਵਿੱਚ ਚੰਗੀ ਤਰ੍ਹਾਂ ਕੰਮ ਕਰਨਾ ਹੈ। ਗੈਰ-ਲਾਭਕਾਰੀ ਬੋਰਡਾਂ ਬਾਰੇ ਹੋਰ ਜਾਣਕਾਰੀ ਲਈ ਸਾਡਾ ਵੀਡੀਓ ਦੇਖੋ। ਆਪਣਾ ਪਹਿਲਾ ਬੋਰਡ ਆਫ਼ ਡਾਇਰੈਕਟਰ ਬਣਾਉਣਾ। IntegralOrg ਦਾ ਮਿਸ਼ਨ। ਅਲਬਰਟਾ ਗੈਰ-ਲਾਭਕਾਰੀ ਸੰਸਥਾਵਾਂ ਵਧਦੀਆਂ ਫੁੱਲਦੀਆਂ ਹਨ ਅਤੇ ਪ੍ਰਾਪਤ ਕਰਦੀਆਂ ਹਨ। ਅਸੀਂ ਮਦਦ ਕਰਨ ਲਈ ਇੱਥੇ ਹਾਂ। ਕਿਰਪਾ ਕਰਕੇ 403-910-7279 'ਤੇ ਕਾਲ ਕਰੋ।